ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋਕ ਕਹਿੰਦੇ ਨੇ ਕਿ YouTube ਤੋਂ ਕਮਾਈ ਬਹੁਤ ਜ਼ਿਆਦਾ ਹੁੰਦੀ ਹੈ, ਕਿ ਬੰਦੇ ਜੋ ਹੈ ਉਹ ਲੱਖਾਂ ਰੁਪਈਆ ਕਮਾਉਣ ਲੱਗ ਜਾਂਦੇ ਨੇ ਤੇ ਆਪਦੇ ਸੁਪਨੇ ਜੋ ਹੈ ਉਹਨਾਂ ਦੇ ਪੂਰੇ ਹੋ ਜਾਂਦੇ ਨੇ। ਔਰ ਆਪਣੇ ਮਨ 'ਚ ਵੀ ਇਹੋ ਹੀ ਗੱਲ ਹੁੰਦੀ ਹੈ ਕਿ ਯਾਰ, ਇਹਨਾਂ ਦੀ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਹੈ, ਬਹੁਤ ਜ਼ਿਆਦਾ ਇਹਨਾਂ ਨੂੰ ਕਮਾਈ ਹੋ ਰਹੀ ਹੈ, ਤੇ ਅਸੀਂ ਵੀ ਇਹ ਕੰਮ ਸ਼ੁਰੂ ਕਰੀਏ ਤੇ ਅਸੀਂ ਵੀ ਵਾਇਰਲ ਹੋਵਾਂਗੇ, ਸਾਡੀ ਪਹਿਚਾਣ ਬਣੇਗੀ ਤੇ ਅਸੀਂ ਵੀ ਲੱਖਾਂ ਰੁਪਈਆ ਕਮਾਉਣਾ ਸ਼ੁਰੂ ਕਰ ਦਾਂਗੇ। ਪਰ ਇੱਦਾਂ ਦਾ ਕੁਛ ਵੀ ਨਹੀਂ ਹੈ। ਲੋਕਾਂ ਦਾ ਸੋਚ ਇੱਦਾਂ ਦੀ ਹੈ ਕਿ ਇੱਕ ਤਰਫੇ ਉਹ ਅਮੀਰ ਬਣਨਾ ਚਾਹੁੰਦੇ ਨੇ YouTube ਦੇ ਜ਼ਰੀਏ, ਔਰ ਇੱਕ ਤਰਫ ਉਹ ਕਹਿੰਦੇ ਹੈ ਕਿ ਕੁਛ ਵੀ ਨਹੀਂ ਹੈ, ਇੱਦਾਂ ਦਾ ਕੁਛ ਨਹੀਂ ਹੈ, ਪਾਗਲ ਨਾ ਬਣੋ ਤੇ ਕੋਈ ਹੋਰ ਕੰਮ ਧੰਦਾ ਕਰੋ, ਇਹਦੇ ਵਿੱਚ ਸਿਰਫ ਟਾਈਮ ਵੇਸਟ ਹੈ। ਪਰ ਇੱਦਾਂ ਦਾ ਗੱਲ ਹੈ ਕਿ ਅਗਰ ਆਪਾਂ YouTube ਤੇ ਅਗਰ ਇੱਕ ਹਿਸਾਬ ਨਾਲ ਚੱਲੀਏ, ਸਹੀ ਤਰੀਕੇ ਨਾਲ, ਕਿ ਬਈ ਹਾਂ, ਅਸੀਂ ਕਾਮਯਾਬ ਹੋਣਾ ਹੈ, ਅਸੀਂ ਆਪਦੇ ਸੁਪਨੇ ਪੂਰੇ ਕਰਨੇ ਹੈ, ਤੇ ਜੇਬ 'ਚੋਂ ਪੈਸਾ ਲਾਣਾ ਪੈਂਦਾ ਹੀ ਹੈ। ਕਿਤੇ ਨਾ ਕਿਤੇ ਆਪਾਂ ਵੀਡੀਓਜ਼ ਬਣਾਉਣ ਜਾਂਦੇ ਹਾਂ, ਕਿਤੇ ਘੁੰਮਣ ਫਿਰਨ ਦੀਆਂ ਬਣਾਉਣੀਆਂ ਪੈਂਦੀਆਂ। ਸਾਰਾ ਟਾਈਮ ਆਪਾਂ ਘਰ ਦੀ ਵੀਡੀਓਜ਼ ਹੀ ਨਹੀਂ ਬਣਾ ਸਕਦੇ। ਬੰਦਾ ਵੇਖਦਾ ਵੇਖਦਾ ਬੋਰ ਹੋ ਜਾਂਦਾ ਹੈ। ਉਹ ਸੋਚਦਾ ਹੈ ਕਿ ਯਾਰ, ਇੱਕੋ ਸਾਈਡ ਤੇ ਇਹ ਧਿਆਨ ਦਿੰਦੇ ਨੇ, ਕੋਈ ਹੋਰ ਟੌਪਿਕ ਲਿਆਂਦੇ ਨਹੀਂ, ਕਿਤੇ ਘੁੰਮਣ ਫਿਰਨ ਨਹੀਂ ਜਾਂਦੇ, ਸਾਰਾ ਟਾਈਮ ਇਹ ਆਪਦਾ ਆਪਣਾ ਹੀ ਦਿਖਾਉਂਦੇ ਰਹਿੰਦੇ ਆ। ਇਹਦੇ ਵਿੱਚ ਪੈਸਾ ਖਰਚ ਜ਼ਰੂਰ ਕਰਨਾ ਪੈਂਦਾ ਹੈ, ਕਿਤੇ ਨਾ ਕਿਤੇ ਘੁੰਮਣ ਫਿਰਨ ਜਾਣਾ ਪੈਂਦਾ ਹੈ, ਜੇਬ 'ਚੋਂ ਪੈਸਾ ਲੱਗਣਾ ਹੀ ਲੱਗਣਾ ਹੈ ਜਦੋਂ ਆਪਾਂ ਕਿਤੇ ਘੁੰਮਣ ਫਿਰਨ ਜਾਵਾਂਗੇ। ਪਰ ਜੇ ਆਪਾਂ ਇੱਕ ਜ਼ਰੀਆ ਬਣਾ ਰਹੇ ਹਾਂ ਕਮਾਈ ਦਾ, ਫਿਰ ਆਪਾਂ ਨੂੰ ਇਹ ਕੰਮ ਕਰਨਾ ਹੀ ਪਏਗਾ। ਇਹਦੇ ਵਿੱਚ ਮਿਹਨਤ ਵੀ ਲੱਗਦੀ ਆ ਔਰ ਕਈ ਲੋਕ ਇਹਦੇ ਵਿੱਚ ਕਾਮਯਾਬ ਹੁੰਦੇ ਨੇ ਔਰ ਕਈ ਇਸ ਚੀਜ਼ 'ਚ ਕਾਮਯਾਬ ਪੈਸਾ ਲਾਉਣ ਤੋਂ ਬਾਅਦ ਵੀ ਨਹੀਂ ਹੋ ਪਾਉਂਦੇ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਦੀ ਨੌਲੇਜ ਹੀ ਨਹੀਂ ਹੈ ਕਿ YouTube ਤੇ ਕੰਮ ਆਪਾਂ ਕਰਨਾ ਕਿਵੇਂ ਹੈ, ਸਹੀ ਤਰੀਕਾ ਕੀ ਹੈ। ਬਸ ਆਪਾਂ ਪਹਿਲੇ ਹੀ ਸੋਚ ਲੈਂਦੇ ਹਾਂ ਕਿ ਹਾਂ ਵੀ ਸਾਡੀ ਵੀਡੀਓਜ਼ ਚੱਲੀ ਨਹੀਂ, ਅਸੀਂ ਪੈਸਾ ਲਾਤਾ ਹੈ, ਠੀਕ ਹੈ। ਜਦੋਂ ਤੀਕਰ ਸਾਨੂੰ ਕੰਮ ਦਾ ਸਹੀ ਟਾਈਮ ਟੇਬਲ ਨਹੀਂ ਪਤਾ YouTube ਦਾ, ਉਦੋਂ ਤੀਕਰ ਸਾਡੀ ਵੀਡੀਓਜ਼ ਨਹੀਂ ਚੱਲਣਗੀਆਂ, ਵਾਇਰਲ ਵੀ ਨਹੀਂ ਹੋਣਗੀਆਂ ਤੇ ਲੋਕ ਸਾਨੂੰ ਪਸੰਦ ਵੀ ਨਹੀਂ ਕਰਨਗੇ। ਜੇ ਸਾਡਾ ਟੌਪਿਕ ਚੰਗਾ ਨਹੀਂ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਨਹੀਂ ਕਰਨਗੇ। ਤੇ ਬੇਸ਼ੱਕ ਤੁਸੀਂ ਜਿੰਨਾ ਮਰਜ਼ੀ ਵਧੀਆ ਜਗ੍ਹਾ ਤੇ ਘੁੰਮ ਆਓ, ਚੰਗੀ ਜਗ੍ਹਾ ਤੇ ਖਾ ਪੀ ਆਓ, ਘੁੰਮ ਫਿਰ ਆਓ, ਬਟ ਤੁਹਾਡਾ ਇੱਕ ਟਾਰਗੇਟ ਹੈ, ਇੱਕ ਟਾਈਟਲ ਹੁੰਦਾ ਹੈ, ਜਿਹਨੂੰ ਲਿਖਣਾ ਸਭ ਤੋਂ ਬੈਸਟ ਹੁੰਦਾ ਹੈ ਔਰ ਥੰਬਨੇਲ ਬੈਸਟ ਬਣਾਉਣਾ ਹੁੰਦਾ ਹੈ, ਜਿਹਨੂੰ ਅਟਰੈਕਟ ਹੋ ਕੇ ਲੋਕ ਸਾਡੀ ਵੀਡੀਓਜ਼ ਦੇਖਦੇ ਨੇ ਤੇ ਸਾਨੂੰ ਪਸੰਦ ਕਰਦੇ ਨੇ, ਫਟਾਫਟ ਉਸ ਵੀਡੀਓ ਤੇ ਕਲਿੱਕ ਕਰਨਗੇ ਤੇ ਉਹ ਵੀਡੀਓ ਜਿੰਨੀ ਲੋਕਾਂ ਕੋਲ ਜਾਏਗੀ, ਲੋਕ ਪਸੰਦ ਕਰਨਗੇ ਸਿਰਫ ਇੱਕ ਟਾਈਟਲ ਔਰ ਥੰਬਨੇਲ ਦੇ ਹਿਸਾਬ ਨਾਲ, ਫੇਰ ਹੀ ਸਾਡੀ ਵੀਡੀਓਜ਼ ਵਾਇਰਲ ਹੋਏਗੀ ਔਰ ਸਾਡੀ ਵਾਇਰਲ ਵੀਡੀਓ ਹੋਣ ਦੇ ਨਾਲ ਨਾਲ ਅਸੀਂ ਵੀ ਵਾਇਰਲ ਹੋਵਾਂਗੇ ਤੇ ਸਾਡੀ ਵੀ ਪਹਿਚਾਣ ਬਣੇਗੀ। ਬਸ ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ। ਲੇਕਿਨ ਜਿਵੇਂ ਕਿ ਅਸੀਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਹੈ, ਮੇਰੇ ਤਿੰਨ ਬੱਚੇ ਹੈ, ਠੀਕ ਹੈ ਜੀ, ਇੱਕ ਮੈਂ ਖੁਦ ਹੋ ਗਈ ਔਰ ਇੱਕ ਮੇਰੇ ਹਸਬੈਂਡ ਹੋ ਗਈ ਔਰ ਇੱਕ ਮੇਰੀ ਸੱਸ, ਠੀਕ ਹੈ ਜੀ, ਸਾਸੂ ਮਾਂ ਹੈਗੀ ਹੈ। ਤੇ ਸਾਡਾ ਕੋਈ ਕੰਮ ਕਾਜ ਕੁਝ ਖਾਸ ਨਹੀਂ ਹੈ। ਐਵੇਂ ਮੈਂ ਕਹਾਂ ਕਿ ਅਸੀਂ ਬਹੁਤ ਵੱਡੀ ਫੈਮਿਲੀ ਹੈ, ਬਹੁਤ ਰਿਚ ਫੈਮਿਲੀ ਹੈ, ਕੋਈ ਕੰਮ ਕਾਜ ਕੁਝ ਖਾਸ ਨਹੀਂ ਹੈ। ਬਸ ਅਸੀਂ ਮਕਸਦ ਇਹ ਬਣਾਇਆ ਹੈ ਕਿ ਅਗਰ ਘਰ ਚਲਾਣਾ ਹੈ, ਫੈਮਿਲੀ ਨੂੰ ਅੱਗੇ ਚੰਗਾ ਫਿਊਚਰ ਬੱਚਿਆਂ ਨੂੰ ਦੇਣਾ ਹੈ, ਤੇ ਸ਼ਾਇਦ ਮੈਨੂੰ ਲੱਗਦਾ ਹੈ ਕਿ ਅਗਰ YouTube ਤੇ ਅਸੀਂ ਕੰਮ ਸਹੀ ਤਰੀਕੇ ਨਾਲ ਕਰਾਂਗੇ, ਸਹੀ ਨੌਲੇਜ ਲੈ ਕੇ ਕਰਾਂਗੇ, ਤੇ ਅਸੀਂ ਕਾਮਯਾਬ ਹੋ ਸਕਦੇ ਹਾਂ। ਬਸ ਇੰਨਾ ਹੈ ਕਿ ਜੇਬ 'ਚੋਂ ਪੈਸਾ ਅਸੀਂ ਵੀ ਖਰਚ ਕਰ ਰਹੇ ਹਾਂ। ਕੋਸ਼ਿਸ਼ ਕਰਦੇ ਹਾਂ ਇੱਕ ਚੰਗਾ ਟਾਈਟਲ ਦੇ ਸਕੀਏ ਆਪਣੀ ਵੀਡੀਓ ਨੂੰ ਔਰ ਇੱਕ ਚੰਗਾ ਥੰਬਨੇਲ ਦੇ ਸਕੀਏ ਔਰ ਉਹਦਾ ਕੰਟੈਂਟ ਜੋ ਹੁੰਦਾ ਹੈ ਉਹ ਵਧੀਆ ਬਣਾ ਸਕੀਏ। ਇੰਨੀ ਕੋਸ਼ਿਸ਼ ਆਪਾਂ ਕਰ ਸਕੀਏ। ਘਰ 'ਚ ਰੌਣਕ, ਵੀਡੀਓ 'ਚ ਮਸਾਲਾ ਬਹੁਤ ਜ਼ਰੂਰੀ ਹੈ। ਸਿੰਪਲ ਜਿਹੀ ਵੀਡੀਓ ਕਿਸੇ ਨੂੰ ਪਸੰਦ ਨਹੀਂ ਆਏਗੀ। ਉਹ 'ਚ ਜਦੋਂ ਤੱਕ ਮਿਰਚ ਮਸਾਲਾ ਨਹੀਂ ਹੋਏਗਾ, ਉਦੋਂ ਤੱਕ ਉਸ ਵੀਡੀਓ ਨੂੰ ਕੋਈ 5 ਮਿੰਟ ਕੀ, ਕੋਈ 2 ਮਿੰਟ ਵੀ ਨਹੀਂ ਦੇਖੇਗਾ। ਇਸ ਕਰਕੇ ਕੋਸ਼ਿਸ਼ ਕਰਨੀ ਬੇਹੱਦ ਜ਼ਰੂਰੀ ਹੈ। ਅਗਰ ਵਾਇਰਲ ਹੋਣਾ ਹੀ ਹੈ, ਵੀਡੀਓ ਨੂੰ ਵਾਇਰਲ ਕਰਨਾ ਹੈ, ਤੇ ਮਿਹਨਤ ਤੇ ਕਰਨੀ ਪਏਗੀ, ਸਹੀ ਟਾਈਮ ਟੇਬਲ ਦੇਖਣਾ ਪਏਗਾ, ਨਹੀਂ ਤੇ YouTube ਜੋ ਹੈ ਕਮਾਈ ਵੀ ਕਰਵਾ ਸਕਦਾ ਹੈ ਔਰ YouTube ਜੋ ਹੈ ਬਰਬਾਦ ਵੀ ਕਰ ਸਕਦਾ ਹੈ, ਕਿਉਂਕਿ ਕਈ ਲੋਕ 4-4, 5-5 ਸਾਲਾਂ ਤੋਂ ਇੱਥੇ ਕੰਮ ਕਰ ਰਹੇ ਨੇ, ਪਰ ਹੁਣੇ ਤੀਕਰ ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ। ਕਈ ਲੋਕ ਸਪੈਸ਼ਲ ਸਿਰਫ YouTube ਤੇ ਹੀ ਧਿਆਨ ਦੇ ਰਹੇ ਨੇ, ਹੋਰ ਕੋਈ ਕੰਮ ਧੰਦਾ ਨਹੀਂ ਕਰ ਰਹੇ ਕਿ ਬਸ ਇਸੇ ਤੇ ਕੰਮ ਧਿਆਨ ਦਈਏ। ਲੇਕਿਨ ਇੱਦਾਂ ਦਾ ਕੁਝ ਨਹੀਂ ਹੈ। ਅਗਰ ਤੁਸੀਂ YouTube ਤੇ ਕਾਮਯਾਬ ਹੋਣਾ ਹੈ, ਇੱਥੇ ਵੀ ਧਿਆਨ ਦਿਓ, ਪਰ ਆਪਦਾ ਘਰ ਵੀ ਚਲਾਉਣਾ ਹੈ, ਆਪਦੇ ਖਰਚੇ ਵੀ ਚਲਾਉਣੇ ਹੈ ਤੇ ਕੋਈ ਹੋਰ ਕੰਮ ਵੀ ਕਰਨਾ ਜ਼ਰੂਰੀ ਹੈ, ਕਿਉਂਕਿ YouTube ਦਾ ਕੋਈ ਨਹੀਂ ਪਤਾ ਕਿ ਤੁਹਾਡੀ ਕਿਸਮਤ ਚੰਗੀ ਨਿਕਲੀ ਤੇ ਤੁਹਾਡੀ ਫਸਟ ਵੀਡੀਓ ਹੀ ਤੁਹਾਨੂੰ ਵਾਇਰਲ ਕਰ ਦੇਗੀ, ਤੁਹਾਡੇ ਸਬਸਕ੍ਰਾਈਬਰ ਵੀ ਆਉਣਗੇ, ਵਿਊਜ਼ ਵੀ ਚੰਗੇ ਸੈਕਿੰਡ ਵੀਡੀਓ, ਥਰਡ ਵੀਡੀਓ ਤੋਂ ਆਉਣੇ ਸਟਾਰਟ ਹੋ ਜਾਣਗੇ। ਪਰ ਤੁਹਾਡੀ ਜੇ ਫਸਟ ਕੰਟੈਂਟ ਹੀ ਵਧੀਆ ਨਹੀਂ ਰਿਹਾ, ਚੰਗੀ ਵੀਡੀਓ ਨਹੀਂ ਰਹੀ, ਤੇ ਸ਼ਾਇਦ ਸਾਨੂੰ ਸਾਲੋਂ ਵੀ ਲੱਗ ਸਕਦੇ ਹੈ। ਮੈਂ ਆਪਣੀ ਸਟੋਰੀ ਦੱਸਾਂ ਤੇ ਮੇਰੇ ਪੰਜ YouTube channel ਸੀਗੇ, ਠੀਕ ਹੈ, ਉਹਨਾਂ ਵਿੱਚੋਂ ਹੁਣੇ ਤੀਕਰ ਮੈਨੂੰ ਕਾਮਯਾਬੀ ਕਿਸੇ ਵੀ ਚੈਨਲ ਤੇ ਨਹੀਂ ਮਿਲੀ। ਮੈਂ 2020 ਚ ਸਟਾਰਟ ਕੀਤਾ ਸੀ ਫਸਟ YouTube channel, ਪਰ ਉਦੋਂ ਮੈਨੂੰ ਇੰਨੀ ਨੌਲੇਜ ਵੀ ਨਹੀਂ ਸੀ, ਲੇਕਿਨ ਮੇਰੀ ਵੀਡੀਓਜ਼ ਕਾਫੀ ਵਾਇਰਲ ਰਹੀਆਂ ਸੀ। ਹਜ਼ਾਰ ਹਜ਼ਾਰ, 500, 800 ਵਿਊਜ਼ ਆਣੇ, ਤੋ ਕਮ ਸੇ ਕਮ ਦੋ ਵੀਡੀਓਜ਼ ਮੇਰੀਆਂ ਇੰਨੀਆਂ ਵਾਇਰਲ ਹੋਈਆਂ ਸੀ ਕਿ 60,000 ਦੇ ਨੇੜੇ ਤੇੜੇ ਵਿਊਜ਼ ਆ ਗਏ ਸੀ। ਬਟ ਉਹਦੇ ਵਿੱਚ ਉਸ ਟਾਈਮ ਤੇ 4000 ਦਾ ਵਾਚ ਟਾਈਮ ਕੰਪਲੀਟ ਕਰਨਾ ਜ਼ਰੂਰੀ ਸੀਗਾ ਔਰ 1000 ਸਬਸਕ੍ਰਾਈਬਰ ਚਾਹੀਦੇ ਸੀ। ਬਟ ਮੇਰਾ ਇਹ ਸੀ ਕਿ ਮੈਂ ਥੋੜ੍ਹੇ ਦਿਨ ਤੇ ਬਹੁਤ ਖੁਸ਼ੀ ਨਾਲ, ਚਾਅ ਨਾਲ ਕੰਮ ਕੀਤਾ, ਠੀਕ ਹੈ। ਉਹਦੇ ਬਾਅਦ ਸਬਸਕ੍ਰਾਈਬਰ ਵੀ ਵਧੀਆ ਮੇਰੇ ਕਮ ਸੇ ਕਮ 2000 ਦੇ ਆਸ-ਪਾਸ ਹੋ ਚੁੱਕੇ ਸੀ। ਇਹ ਸਮਝ ਲਓ ਕਿ ਮੇਰਾ ਚੈਨਲ ਵੀ ਮੋਨੇਟਾਈਜ਼ ਹੋ ਚੁੱਕਿਆ ਸੀ, 3, 4, 5 ਡਾਲਰ ਵੀ ਬਣ ਚੁੱਕੇ ਸੀ। ਉਹਦੇ ਬਾਅਦ ਆ ਗਈ ਗਰਮੀਆਂ ਦੇ ਕੰਮ 'ਚ ਮੈਂ ਬਹੁਤ ਵਧੀਆ ਕੰਮ ਆਪਦਾ ਕੀਤਾ। ਉਹਦੇ ਬਾਅਦ ਮੇਰੀ ਬੇਟੀ ਛੋਟੀ ਸੀਗੀ ਉਸ ਟਾਈਮ, ਕਮ ਸੇ ਕਮ 6 ਜਾਂ 7 ਮਹੀਨਿਆਂ ਦੀ, ਠੀਕ ਹੈ। ਜਦੋਂ ਸਿਆਲ ਆ ਗਿਆ ਤੇ ਫਿਰ ਮੈਂ ਥੋੜ੍ਹਾ ਡਰ ਗਈ ਕਿ ਹੁਣ ਕਿਤੇ ਨਾ ਕਿਤੇ ਘੁੰਮਣ ਫਿਰਨ ਜਾਣਾ ਜਾਂ ਬੱਚਿਆਂ ਨੂੰ ਸੰਭਾਲਣਾ। ਉਦੋਂ ਮੇਰੇ ਦੋ ਬੱਚੇ ਸੀਗੇ, ਇੱਕ ਬੇਟੀ ਸੀਗੀ ਮੇਰੀ ਕਮ ਸੇ ਕਮ 6 ਜਾਂ 7 ਸਾਲ ਦੀ ਤੇ ਸੈਕਿੰਡ ਨੰਬਰ ਦੀ ਬੇਟੀ ਸੀ ਮੇਰੀ ਕਮ ਸੇ ਕਮ 6-7 ਮਹੀਨਿਆਂ ਦੀ। ਤੇ ਮੈਂ ਆਪਦਾ ਧਿਆਨ ਭਟਕਾ ਲਿਆ, ਨਹੀਂ ਤੇ ਅੱਜ ਮੈਂ ਇਸ ਟਾਈਮ 5 ਸਾਲ YouTube ਨੂੰ, ਮੇਰੇ ਉਸ ਚੈਨਲ ਨੂੰ ਹੋ ਜਾਣੇ ਸੀਗੇ, ਠੀਕ ਹੈ, ਕਿਉਂਕਿ 2025 ਚੱਲ ਰਿਹਾ ਔਰ 20 'ਚ ਮੈਂ ਸਟਾਰਟ ਕੀਤਾ ਸੀ ਤੇ 5 ਸਾਲ 'ਚ ਕਿੱਥੇ ਦਾ ਕਿੱਥੇ ਪਹੁੰਚਣਾ ਸੀਗਾ, ਕਿਉਂਕਿ ਮੇਰੇ ਸਬਸਕ੍ਰਾਈਬਰ ਵੀ ਅੱਛੇ ਆ ਰਹੇ ਸੀਗੇ ਤੇ ਵਿਊਜ਼ ਵੀ ਕਾਫੀ ਅੱਛੇ, 1000, 2000 ਤੇ ਕਿਸੇ ਵੀਡੀਓ 'ਚ 29,000 ਤੇ 60,000 ਤੀਕਰ ਪਹੁੰਚ ਚੁੱਕੇ ਸੀ। ਪਰ ਮੈਂ ਸੋਚਿਆ ਕਿ ਨਹੀਂ ਵੀ ਮੇਰੇ ਤੋਂ ਠੰਡ 'ਚ ਕਿਤੇ ਬੱਚੇ ਨੂੰ ਛੋਟੇ ਨੂੰ ਛੱਡ ਕੇ ਜਾਇਆ ਨਹੀਂ ਜਾ ਰਿਹਾ, ਤੇ ਮੈਂ ਕਿਸੇ ਦੀ ਵੀਡੀਓ ਆਪਣੇ YouTube channel ਤੇ ਅਪਲੋਡ ਕਰਤੀ ਔਰ ਅਪਲੋਡ ਕਰਨ ਤੋਂ ਬਾਅਦ ਮੈਂ ਥੋੜ੍ਹੀ ਬਹੁਤੀ ਐਡੀਟਿੰਗ ਵੀ ਕੀਤੀ, ਜਿਵੇਂ ਕਿ ਨੌਲੇਜ ਲਿੱਤੀ ਕਿਸੇ ਵੀਡੀਓ ਤੋਂ ਕਿ ਇਹਦੇ ਵਿੱਚ ਆਪਣੀ ਐਡੀਟਿੰਗ ਕਰ ਦਿਓ, ਥੋੜ੍ਹੀ ਸੀ ਵੌਇਸ ਦੇ ਦਿਓ, ਬਟ ਕਿਤੇ ਨਾ ਕਿਤੇ ਕਮੀ ਰਹਿ ਗਈ, ਮੈਂ ਕਾਮਯਾਬ ਨਹੀਂ ਹੋਈ ਉਸ ਤੇ, ਤੇ ਉੱਤੇ ਮੈਨੂੰ ਕਾਪੀਰਾਈਟ ਸਟ੍ਰਾਈਕ ਆ ਗਈ ਔਰ ਮੇਰਾ ਚੈਨਲ ਜੋ ਹੈ ਬੰਦ ਕਰ ਦਿੱਤਾ ਗਿਆ। ਅੱਜ ਤੀਕਰ ਮੈਨੂੰ ਚੇਤਾ ਹੈ ਕਿ ਸ਼ਾਇਦ ਮੈਂ ਸਿਆਲ ਦੀ ਠੰਡ ਨੂੰ ਨਾ ਵੇਖ ਕੇ ਆਪਣੇ ਕੰਮ ਤੇ ਧਿਆਨ ਦੇ ਲੈਂਦੀ ਤੇ ਸ਼ਾਇਦ ਅੱਜ ਅਸੀਂ ਕਾਮਯਾਬ ਹੋ ਜਾਣਾ ਸੀ, ਕਿ ਮੈਂ ਮਿਹਨਤ ਤੋਂ ਥੋੜ੍ਹਾ ਡਰ ਗਈ, ਠੰਡ ਕਰਕੇ, ਆਪਦੀ ਛੋਟੀ ਬੱਚੀ ਕਰਕੇ, ਕਿ ਨਾ ਮੈਂ ਕਿਤੇ ਜਾਵਾਂ। ਤੇ ਚਲੋ, ਉਹਦੇ ਬਾਅਦ ਮੈਂ ਇੱਕ ਚੈਨਲ ਹੋਰ ਬਣਾਇਆ ਆਪਣੀ ਫੈਮਿਲੀ ਨਾਲ। ਉੱਤੇ ਥੋੜ੍ਹੇ ਦਿਨ ਅਸੀਂ ਫੈਮਿਲੀ ਵਲੌਗ ਬਣਾਏ, ਸ਼ਾਰਟਸ ਬਣਾਏ, ਕਾਫੀ ਅੱਛੇ ਚੱਲੇ। 1000 ਸਬਸਕ੍ਰਾਈਬਰ ਅਸੀਂ ਉੱਤੇ ਵੀ ਕੰਪਲੀਟ ਕਰ ਲਏ। ਫਿਰ ਅਸੀਂ ਡੋਲ ਗਏ, ਯਾਰ ਨਹੀਂ, ਕੁਛ ਖਾਸ ਨਹੀਂ ਹੋ ਰਿਹਾ, ਰੋਜ਼-ਰੋਜ਼ ਇੱਥੇ ਪਕਾਈ ਕਰਨੀ ਪੈਂਦੀ, ਖਪਾਈ ਕਰਨੀ ਪੈਂਦੀ, ਮਿਹਨਤ ਕਰਨੀ ਪੈਂਦੀ, ਇੰਨਾ ਟਾਈਮ ਨਹੀਂ ਹੈ। ਅੱਜ ਕੱਲ੍ਹ ਬੱਚੇ ਵੀ ਮੰਨਦੇ ਨਹੀਂ ਸੀਗੇ ਉਸ ਟਾਈਮ ਤੇ। ਦੋਨੋਂ ਬੱਚੇ, ਕਿਉਂਕਿ ਮੇਰਾ ਜੋ ਸੈਕਿੰਡ ਬੇਟੀ ਸੀ ਉਦੋਂ ਤੀਕਰ 4 ਸਾਲ ਦੀ ਹੋ ਚੁੱਕੀ ਸੀਗੀ, ਬਟ ਕੋਈ ਫਾਇਦਾ ਨਹੀਂ ਆਇਆ। ਬੱਚਿਆਂ ਨੇ ਵੀ ਮਨਾ ਕਰਤਾ, ਫਿਰ ਮੇਰਾ ਵੀ ਧਿਆਨ ਬਦਲ ਗਿਆ ਕਿ ਨਹੀਂ ਯਾਰ, ਰੋਜ਼-ਰੋਜ਼ ਨਹੀਂ ਇੰਨਾ ਕੰਮ ਹੁੰਦਾ, ਕਿਉਂਕਿ ਘਰ ਦੇ ਕੰਮ ਵੀ ਕਰਨੇ ਹੁੰਦੇ ਆ ਤੇ ਸਾਰਾ ਟਾਈਮ ਵੀਡੀਓਜ਼ ਬਣਾਉਣ ਵਾਸਤੇ ਕੈਮਰਾ ਲੈ ਕੇ ਵੀ ਘੁੰਮਣਾ ਪੈਂਦਾ ਹੈ। ਇਹ ਸੱਚਾਈ ਹੈ। ਔਰ ਅੱਜ ਉਹਦੇ ਬਾਅਦ ਮੈਂ ਫਿਰ ਇੱਕ ਚੈਨਲ ਬਣਾ ਲਿਆ ਆਪਣੇ ਬੁਟੀਕ ਤੇ, ਪਰ ਉਹ ਵੀ ਮੈਂ ਕਾਮਯਾਬ ਨਹੀਂ ਕਰ ਪਾਈ। ਮੇਰੀ ਕਿਸਮਤ ਦਾ ਦੋਸ਼ ਨਹੀਂ ਹੈ ਇਹਦੇ ਵਿੱਚ, ਮੈਂ ਕਹੂੰਗੀ ਕਿ ਸ਼ਾਇਦ ਮੈਂ ਧਿਆਨ ਨਹੀਂ ਦਿੱਤਾ, ਮੈਂ ਮਿਹਨਤ ਕਰਨਾ ਪਸੰਦ ਹੀ ਨਹੀਂ ਕੀਤਾ। ਐਦਾਂ ਹੀ ਮੈਂ ਇੱਕ ਚੈਨਲ ਹੋਰ ਬਣਾਇਆ, ਉਹਦਾ ਨਾਮ ਵੀ ਮੈਂ ਸੰਧੂ ਫੈਮਿਲੀ ਪਰਿਵਾਰ ਤੋਂ ਰੱਖਿਆ ਸੀ, ਲੇਕਿਨ ਉਹ ਵੀ ਕਾਮਯਾਬ ਨਹੀਂ ਹੋ ਪਾਇਆ, ਕਿਉਂਕਿ ਉਹਦੇ ਵਿੱਚ ਵੀ ਮੇਰੀ ਗਲਤੀ ਸੀ। ਮੈਂ ਚੈਨਲ ਬਣਾ ਬਣਾ ਕੇ, 2-4 ਦਿਨ ਵੀਡੀਓਜ਼ ਬਣਾ ਬਣਾ ਕੇ, ਕਦੀ ਕਦਾਰ ਵਿੱਚੋਂ ਵੀਡੀਓਜ਼ ਬਣਾ ਬਣਾ ਕੇ ਰੱਖਦੀ ਰਹੀ, 3, 4, 20, 25, 28 ਵਿਊਜ਼ ਆਉਂਦੇ ਰਹੇ ਤੇ ਬਸ ਮੈਂ ਕਿਹਾ ਨਹੀਂ ਯਾਰ, ਇਹ ਨਹੀਂ ਹੋ ਪਾਏਗਾ, ਅੱਗੇ ਨਹੀਂ ਵਧਾਂਗੇ ਇਹਦੇ ਨਾਲ, ਇੰਨੇ ਵਿਊਜ਼ ਨਾਲ ਕੁਝ ਨਹੀਂ ਹੋਣਾ, ਬਹੁਤ ਜ਼ਿਆਦਾ ਮਿਹਨਤ ਕਰਨੀ ਪਏਗੀ। ਬਸ ਉਹ ਮਿਹਨਤ ਨੂੰ ਮੈਂ ਕਰਨਾ ਪਸੰਦ ਹੀ ਨਹੀਂ ਕੀਤਾ, ਆਲਸ ਕਰ ਗਈ ਤੇ ਉਹ ਵੀ ਕਾਮਯਾਬ ਨਹੀਂ ਹੋ ਪਾਇਆ। ਹੁਣ ਇਹ ਮੇਰਾ ਪੰਜਵਾਂ ਚੈਨਲ ਹੈ ਜਿਸ ਤੇ ਇਹ ਵੀਡੀਓ ਤੁਸੀਂ ਮੇਰੀ ਦੇਖ ਰਹੇ ਹੋ, shukrana13। ਠੀਕ ਹੈ ਜੀ, ਇਹ ਰੱਬ ਦੇ ਨਾਮ ਤੇ ਸ਼ੁਕਰਾਨਾ ਹੀ ਕਰ ਰਹੀ ਹਾਂ ਮੈਂ ਤੇ ਕਿ ਸ਼ੁਕਰਾਨਾ ਤੇਰਾ ਹੀ ਹੈ ਵਾਹਿਗੁਰੂ ਜੀ, ਇਹ ਸਾਡਾ ਚੈਨਲ ਤੁਹਾਡੇ ਨਾਮ ਤੋਂ ਹੈ ਤੇ ਤੁਸੀਂ ਪਲੀਜ਼ ਇਸ ਚੈਨਲ ਨੂੰ ਕਾਮਯਾਬ ਕਰਨਾ। ਮਿਹਨਤ ਸਾਡੀ ਹੋਏਗੀ ਤੇ ਵਾਹਿਗੁਰੂ ਜੀ ਸਾਥ ਤੁਹਾਡਾ ਹੋਏਗਾ। ਤੇ ਪਲੀਜ਼ ਇਹੀ ਗੱਲ ਹੈ ਕਿ ਹੁਣ ਮੈਂ ਇਸ ਚੈਨਲ ਤੇ ਡੇਲੀ ਮਿਹਨਤ ਕਰ ਰਹੀ ਹਾਂ, ਡੇਲੀ ਮਿਹਨਤ ਕਰ ਰਹੀ ਹਾਂ, ਡੇਲੀ ਵਲੌਗ ਪਾ ਰਹੀ ਹਾਂ। ਕਦੀ ਹੁੰਦਾ ਹੈ ਸੰਡੇ ਨੂੰ ਮੈਂ ਨਾ ਪਾਵਾਂ, ਬਟ ਮੈਂ ਡੇਲੀ ਵਲੌਗ ਪਾਣਾ ਹੀ ਪਾਣਾ ਹੈ। ਔਰ ਸ਼ੋਰਟ ਜੋ ਹੈ ਕਦੀ ਕਦਾਰ ਰੋਜ਼ ਹੀ ਪਾ ਦਿੰਦੀ ਹਾਂ ਔਰ ਕਦੀ ਕਦਾਰ ਮੈਂ ਇੱਕ ਦੋ ਦਿਨ ਛੱਡ ਕੇ ਵੀ ਸ਼ਾਰਟਸ ਪਾਉਂਦੀ ਹਾਂ। ਬਟ ਇੰਨਾ ਹੈ ਕਿ ਮੈਂ ਇੱਥੇ ਪੂਰਾ ਧਿਆਨ ਦੇ ਰਹੀ ਹਾਂ ਔਰ ਇਸ ਵਾਰੀ ਮੈਂ ਇਸ ਚੀਜ਼ ਤੇ ਧਿਆਨ ਦੇਣਾ ਹੀ ਦੇਣਾ ਹੈ। ਬਟ ਇੰਨਾ ਜ਼ਰੂਰ ਧਿਆਨ ਰੱਖਣਾ ਕਿ ਆਪਣੇ ਘਰ ਦੇ ਕਮਾਈ ਪੈਸਿਆਂ ਨੂੰ, ਖਰਚਿਆਂ ਨੂੰ ਲੈ ਕੇ ਕੰਮ ਹੋਰ ਵੀ ਕਰੋ, ਸਿਰਫ YouTube ਤੇ ਇਕੱਲੇ ਧਿਆਨ ਨਾ ਦਿਓ, ਕਿਉਂਕਿ YouTube ਤੇ ਮਿਹਨਤ ਕਰਨ 'ਚ ਬਹੁਤ ਟਾਈਮ ਲੱਗ ਜਾਂਦਾ ਹੈ। ਕਈ ਸ਼ਾਇਦ ਮਹੀਨੇ 'ਚ ਵੀ ਕਾਮਯਾਬ ਹੋ ਜਾਂਦੇ ਆ, ਕਈਆਂ ਨੂੰ 6-6 ਮਹੀਨੇ, ਕਈਆਂ ਨੂੰ ਸਾਲ, ਕਈਆਂ ਨੂੰ 2 ਸਾਲ ਲੱਗ ਜਾਂਦੇ ਨੇ, ਜੋ ਮਿਹਨਤ ਕਰ ਰਹੇ ਨੇ ਲਗਾਤਾਰ। ਠੀਕ ਹੈ, ਔਰ ਜੋ ਸਿਰਫ ਦੋ ਵੀਡੀਓ ਅੱਜ ਪਾਤੀਆਂ, ਫਿਰ ਮਹੀਨੇ ਬਾਅਦ ਮਿਲੇ, ਫਿਰ ਚੌਥੇ ਦਿਨ ਮਿਲੇ, ਕਿਤੇ ਸਾਲ ਬਾਅਦ ਮਿਲੇ, ਠੀਕ ਹੈ। ਔਰ ਕਿਸੇ ਦਾ ਟਾਈਮ ਨਹੀਂ ਹੈ, ਕੋਈ ਸਵੇਰੇ ਪਾ ਰਿਹਾ ਹੈ, ਫਿਰ ਉਹੀ ਬੰਦਾ ਕੋਈ ਸ਼ਾਮ ਨੂੰ ਪਾ ਰਿਹਾ ਹੈ। ਇੱਕ ਟਾਈਮ ਸੈੱਟ ਰੱਖਣਾ ਜ਼ਰੂਰੀ ਹੈ ਔਰ ਇੱਕ ਵੀਡੀਓ ਪਾਉਣ ਦਾ ਡੇ ਸੈੱਟ ਕਰਨਾ ਜ਼ਰੂਰੀ ਹੈ ਕਿ ਡੇਲੀ ਕੰਮ ਕਰਨਾ ਹੈ ਜਾਂ ਫਿਰ ਇੱਕ ਦੋ ਦਿਨ ਦਾ ਗੈਪ ਲੈ ਕੇ ਕਰਨਾ ਹੈ। ਤੇ ਟਾਈਮਿੰਗ ਦੀ ਬਹੁਤ ਜ਼ਿਆਦਾ ਮਿਹਨਤ ਹੈ। ਔਰ ਮੈਂ ਇਹ ਕੰਮ ਕਿਉਂ ਕਰ ਰਹੀ ਹਾਂ ਕਿ ਮੇਰੇ ਤਿੰਨ ਬੱਚੇ ਹੈ, ਤਿੰਨੇ ਬੱਚੇ ਇੱਕ ਪ੍ਰਾਈਵੇਟ ਸਕੂਲ 'ਚ ਪੜ੍ਹਦੇ ਨੇ। ਜੋ ਸਾਡਾ ਖਰਚਾ ਹੈ ਉਹਦੇ ਨਾਲ ਗੁਜ਼ਾਰਾ ਨਹੀਂ ਹੈ। ਇਸੇ ਕਰਕੇ ਬੱਚਿਆਂ ਦੇ ਅੱਗੇ ਵੀ ਸਟੱਡੀ ਕਰਨੀ ਹੈ। ਹੁਣੇ ਤੇ ਛੋਟੇ ਹੈ, ਇੱਕ ਗੁੜੀਆ ਮੇਰੀ 7th class 'ਚ ਹੈ, ਇੱਕ ਹੈਗੀ ਹੈ UKG 'ਚ ਔਰ ਇੱਕ ਹੈਗੀ ਹੈ ਮੇਰੀ ਨਰਸਰੀ 'ਚ। ਤੇ ਪ੍ਰਾਈਵੇਟ ਸਕੂਲਾਂ ਦਾ ਖਰਚਾ ਬਹੁਤ ਹੈ। ਸੁਪਨੇ ਬਹੁਤ ਵੱਡੇ ਵੱਡੇ ਨੇ ਸਾਡੇ, ਤੇ ਜਿਨ੍ਹਾਂ ਨੂੰ ਕਾਮਯਾਬ ਕਰਨ ਲਈ ਮੈਂ YouTube ਦਾ ਸਾਥ ਲੈ ਰਹੀ ਹਾਂ। ਔਰ ਇਸ ਵਾਰੀ ਮੈਂ ਚਾਹੁੰਦੀ ਹਾਂ ਕਿ ਮੈਂ ਪੂਰੀ ਮਿਹਨਤ ਕਰਾਂ ਤੇ ਰੱਬ ਮੇਰਾ ਸਾਥ ਦੇਵੇ ਤੇ YouTube ਵੀ ਪੂਰਾ ਸਾਥ ਔਰ ਸਪੋਰਟ ਦੇਣ ਮੇਰੀ ਮਿਹਨਤ ਨੂੰ ਵੇਖ ਕੇ, ਔਰ ਤੁਸੀਂ ਵੀ ਸਾਥ ਦਿਓ ਕਿ ਜੇ ਮੈਂ ਮਿਹਨਤ ਕਰ ਰਹੀ ਹਾਂ ਤੇ ਤੁਹਾਨੂੰ ਪਸੰਦ ਆਏ। ਸਾਡੀ ਵੀਡੀਓਜ਼ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਸਪੋਰਟ ਕਰਨਾ, ਕਿਉਂਕਿ ਇਸ ਵਾਰੀ ਅਸੀਂ ਠਾਣੀ ਹੋਈ ਹੈ ਕਿ ਵੀਡੀਓ ਬਣਾ ਬਣਾ ਕੇ ਇੱਕ ਚੰਗਾ ਕੰਟੈਂਟ ਬਣਾਉਣਾ ਹੈ, YouTube ਤੇ ਅਪਲੋਡ ਕਰਨਾ ਹੈ, ਲੋਕਾਂ ਨੂੰ ਇੱਕ YouTube family ਬਣਾਉਣਾ ਹੈ, ਉਹਨਾਂ ਨਾਲ ਆਪਣਾ ਪਿਆਰ ਵਧਾਉਣਾ ਹੈ ਕਿ ਉਹ ਅੱਗੇ ਅੱਗੇ ਸਪੋਰਟ ਸਾਨੂੰ ਕਰਦੇ ਰਹਿਣ, ਸਾਡੀ ਵੀਡੀਓਜ਼ ਅੱਗੇ ਵਧਣ। ਤੇ ਸਾਡੇ ਖਰਚੇ ਜੋ ਹੈ ਇੱਕ ਛੋਟੇ ਜਿਹੇ ਖਰਚਿਆਂ ਨਾਲ ਨਹੀਂ ਪੂਰੇ ਹੋ ਸਕਦੇ। ਖਰਚੇ ਵੱਡੇ ਨੇ, ਪਰਿਵਾਰ ਵੱਡਾ ਹੈ ਤੇ ਪੈਸਾ ਵੀ ਜ਼ਿਆਦਾ ਚਾਹੀਦਾ ਹੈ। ਤੇ ਪਲੀਜ਼ ਸਪੋਰਟ ਇੰਨਾ ਕਰੋ ਕਿ ਅਸੀਂ ਕਾਮਯਾਬ ਹੋ ਕੇ ਅੱਗੇ ਵੱਧ ਸਕੀਏ, ਆਪਣੇ ਬੱਚਿਆਂ ਦਾ ਫਿਊਚਰ ਚੰਗਾ ਸੋਚ ਸਕੀਏ। ਔਰ ਜਿਸ ਅਸੀਂ ਮਿਹਨਤ ਕਰ ਰਹੇ ਹਾਂ ਤੇ ਮਿਹਨਤ ਨੂੰ ਕਾਮਯਾਬੀ ਜ਼ਰੂਰ ਮਿਲੇ। ਤੇ ਤੁਸੀਂ ਵੀ ਜੇ YouTube on ਕਰਨ ਦਾ ਸੋਚ ਰਹੇ ਹੋ, ਚੈਨਲ ਬਣਾਉਣੇ ਦਾ ਸੋਚ ਰਹੇ ਹੋ, ਤੇ ਮਨ 'ਚ ਠਾਣ ਲਓ ਇੱਕ ਹੀ ਗੱਲ ਕਿ ਤੁਹਾਡਾ ਟੌਪਿਕ ਜੋ ਰਹੇਗਾ ਉਹ ਇੱਕ ਰਹੇਗਾ, ਫੈਮਿਲੀ ਵਲੌਗ ਰਹਿਣਾ ਜਾਂ ਬੁਟੀਕ ਵਾਲਾ ਰਹਿਣਾ ਜਾਂ ਕਿਤੇ ਕਿਸੇ ਹੋਰ ਚੀਜ਼ ਕੈਟੇਗਰੀ ਦਾ ਰਹਿਣਾ, ਇੱਕ ਚੀਜ਼ ਸੋਚ ਲਓ। ਲੇਕਿਨ ਕਿਤੇ ਘੁੰਮਣ ਫਿਰਨ ਜਾਣਾ ਬਹੁਤ ਜ਼ਰੂਰੀ ਹੁੰਦਾ ਹੈ ਤੇ ਆਪਦੀ ਪੋਕਿਟ ਨੂੰ ਧਿਆਨ 'ਚ ਰੱਖੋ ਤੇ ਬਾਹਰ ਕੋਈ ਹੋਰ ਵੀ ਕਮਾਈ ਦਾ ਸਾਧਨ ਬਣਾਓ। ਔਰ YouTube ਤੁਹਾਡਾ ਸੁਪਨਾ ਹੈ ਤੇ ਉਹਨੂੰ ਇੱਕ ਸਾਈਡ ਰੱਖੋ, ਉਹਨੂੰ ਵੀ ਪੂਰਾ ਕਰੋ, ਕਿਉਂਕਿ ਜੇ ਸੁਪਨੇ ਪੂਰੇ ਕਰਨੇ ਹੈ ਤੇ ਚੀਜ਼ਾਂ ਨੂੰ ਸਾਰਿਆਂ ਨੂੰ ਧਿਆਨ ਨੂੰ ਰੱਖਣਾ ਪਏਗਾ। ਘਰ ਦੇ ਕੰਮ ਵੀ ਕਰਨੇ ਪੈਣਗੇ, YouTube ਤੇ ਵੀਡੀਓਜ਼ ਵੀ ਅਪਲੋਡ ਕਰਨੀਆਂ ਪੈਣੀਆਂ, ਸਾਰਾ ਟਾਈਮ ਫੋਨ ਨੂੰ ਲੈ ਕੇ ਘੁੰਮਣਾ ਫਿਰਨਾ ਘਰ 'ਚ ਪਏਗਾ, ਬਾਹਰ ਵੀ ਜਾਣਾ ਪਏਗਾ। ਜੇ ਸ਼ਰਮ ਕਰੋਗੇ ਤੇ ਮਿਹਨਤ ਤੁਹਾਡਾ ਸਾਥ ਨਹੀਂ ਦੇਗੀ, ਤੁਹਾਨੂੰ ਕਾਮਯਾਬੀ ਨਹੀਂ ਮਿਲੇਗੀ, ਕਿਉਂਕਿ ਕਿਸੇ ਟਾਈਮ ਮਾਰਕੀਟ 'ਚ ਵੀ ਕੈਮਰਾ ਔਨ ਕਰਕੇ YouTube ਤੇ ਵੀਡੀਓਜ਼ ਅਪਲੋਡ ਕਰਨੀਆਂ ਪੈਂਦੀਆਂ, ਵੀਡੀਓਜ਼ ਬਣਾਉਣੀਆਂ ਪੈਂਦੀਆਂ। ਜੇ ਸ਼ਰਮ ਕਰ ਗਏ ਤੇ ਤੁਸੀਂ ਕਾਮਯਾਬ ਨਹੀਂ ਹੋਗੇ। ਮਿਹਨਤ ਕਰਨੀ ਪਏਗੀ, ਨਹੀਂ ਤੇ ਸਿਰਫ ਤੁਸੀਂ ਟਾਈਮ ਵੇਸਟ ਕਰੋਗੇ YouTube ਤੇ ਆਪਣਾ, ਕਾਮਯਾਬੀ ਨਹੀਂ ਮਿਲੇਗੀ, ਬਰਬਾਦ ਹੀ ਹੋਵੋਗੇ ਟਾਈਮ ਵੇਸਟ ਕਰਕੇ। ਇਹ ਤੋਂ ਚੰਗਾ ਹੋਰ ਕੋਈ ਕੰਮ ਕਰ ਲਓ, ਕੋਈ ਨੌਕਰੀ ਕਰ ਲਓ। ਜੇ ਤੁਸੀਂ ਸ਼ਰਮ ਕਰਨੀ ਹੈ ਤੇ YouTube ਵਾਲੀ ਸਾਈਡ ਨਾ ਜਾਣਾ। ਪੂਰੀ ਮਿਹਨਤ ਕਰਨੀ ਹੈ ਤੇ ਤੁਸੀਂ ਕੰਮ ਹੋਰ ਸਾਈਡ ਵੀ ਕਰੋ ਔਰ YouTube ਤੇ ਵੀ ਮਿਹਨਤ ਕਰੋ, ਕਾਮਯਾਬੀ ਜ਼ਰੂਰ ਮਿਲੇਗੀ, ਨਹੀਂ ਤੇ ਬਰਬਾਦ ਨਾ ਹੋਣਾ YouTube ਦੇ ਚੱਕਰ 'ਚ ਆ ਕੇ। ਇਸੇ ਨਾਲ ਜੀ ਵੀਡੀਓ ਨੂੰ ਕਰਦੇ ਹਾਂ ਅਸੀਂ ਐਂਡ। ਜੇ ਵੀਡੀਓ ਸਾਡੀ ਇਨਫੋਰਮੇਸ਼ਨ ਵਾਲੀ ਚੰਗੀ ਲੱਗੇ ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ, ਔਰ ਪਲੀਜ਼ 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 ਵੱਧ ਤੋਂ ਵੱਧ ਸਪੋਰਟ ਜ਼ਰੂਰ ਬਣਾਓ, ਆਪਣੇ ਇਸ ਪਰਿਵਾਰ ਨਾਲ ਵੱਧ ਤੋਂ ਵੱਧ ਪਿਆਰ ਬਣਾਓ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਪਲੀਜ਼ ਸਪੋਰਟ, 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 ਬੇਹੱਦ ਜ਼ਰੂਰਤ ਹੈ। ਅਸੀਂ ਮਿਹਨਤ ਪੂਰੀ ਕਰ ਰਹੇ ਹਾਂ ਔਰ ਕਰਾਂਗੇ। ਤੁਹਾਨੂੰ ਡੇਲੀ ਚੰਗੇ ਤੋਂ ਚੰਗੇ ਵਲੌਗ ਦਿਖਾਵਾਂਗੇ ਫੈਮਿਲੀ ਦੇ, ਤੇ ਪਲੀਜ਼ ਸਪੋਰਟ ਕਰੋ। ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ।